HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਸੋ ਇਸ ਵਕਤ ਅਸੀਂ ਹੁਸ਼ਿਆਰਪੁਰ ਦੀ ਰੋਸ਼ਨ ਗਰਾਊਂਡ ਵਿਖੇ ਮੌਜੂਦ ਹਾਂ, ਜਿੱਥੇ ਕਿ ਹੁਸ਼ਿਆਰਪੁਰ ਦੇ ਵਿੱਚ ਪਹਿਲੀ ਵਾਰ SINGAPORE CARNIVAL ਦਾ ਆਯੋਜਨ ਹੋਇਆ। ਸੋ ਬਹੁਤ ਖੂਬਸੂਰਤ ਢੰਗ ਦੇ ਨਾਲ ਇਸ ਕਾਰਨੀਵਲ ਦਾ ਜਿਹੜਾ ਆਯੋਜਨ ਹੈ ਪ੍ਰਬੰਧਕਾਂ ਵੱਲੋਂ ਕੀਤਾ ਗਿਆ। ਸੋ ਕੀ ਕੀ ਇਸ ਦੀ ਖਾਸੀਅਤ ਹੈ ਤੇ ਕੀ ਕੁਝ ਇੱਥੇ ਲੋਕਾਂ ਨੂੰ ਫੈਸਿਲਿਟੀ ਦਿੱਤੀ ਜਾ ਰਹੀ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ SINGAPORE CARNIVAL ਦੇ ਪ੍ਰਬੰਧਕ ਰਾਹੁਲ ਵੀਰ ਮੌਜੂਦ ਨੇ। ਗੱਲਬਾਤ ਕਰਾਂਗੇ। ਰਾਹੁਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਤੁਹਾਡਾ।
ਧੰਨਵਾਦ ਜੀ।
ਜੀ ਰਾਹੁਲ ਜੀ, SINGAPORE CARNIVAL first time Hoshiarpur ਦੇ ਵਿੱਚ ਆਇਆ। ਸੋ ਇਸ ਤੋਂ ਪਹਿਲਾਂ ਤੁਸੀਂ ਦੇਸ਼ ਦੇ ਬਹੁਤ ਵੱਖ-ਵੱਖ ਸੂਬਿਆਂ ਦੇ ਵਿੱਚ ਇਸ ਮੇਲੇ ਦਾ ਆਯੋਜਨ ਕਰ ਚੁੱਕੇ ਹੋ।
ਜੀ।
ਸੋ ਹੁਸ਼ਿਆਰਪੁਰ ਦੇ ਵਿੱਚ ਆਉਣ ਦਾ ਮੇਨ ਮੋਟਿਵ ਕੀ ਆਇਆ ਜੀ ਫਿਰ?
ਮੇਨ ਮੋਟਿਵ ਸਾਡਾ ਇਹੀ ਹੈ ਜੀ, ਹੁਸ਼ਿਆਰਪੁਰ ਇੱਕ ਬਹੁਤ ਸੋਹਣਾ ਸ਼ਹਿਰ ਹੈ, ਬਹੁਤ ਇੱਥੇ ਜਿਹੜੀ ਜਨਤਾ ਹੈ ਬਹੁਤ ਪੜ੍ਹੀ ਲਿਖੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਇੱਥੇ ਜਿਹੜੇ ਲੋਕਾਂ ਨੂੰ ਇੰਟਰਟੇਨਮੈਂਟ ਦਾ, ਇੰਜੋਏ ਕਰਨ ਦਾ, ਲੋਕਾਂ ਨੂੰ, ਬੱਚਿਆਂ ਨੂੰ ਤੇ ਇੱਕ ਜਹਾਜ਼ ਦੀ ਸੈਰ ਕਰਾਈ ਜਾਵੇ। ਜਿਹੜੇ ਲੋਕ ਜਹਾਜ਼ ਦੇ ਵਿੱਚ ਨਹੀਂ ਜਾ ਪਾਉਂਦੇ, ਲੋਕ ਤਰ੍ਹਾਂ ਤਰ੍ਹਾਂ ਦੇ ਸੁਣਦੇ ਨੇ ਕਿ ਅਸੀਂ ਜਹਾਜ਼ ਦੀ ਸੈਰ ਕਰੀਏ, ਜਹਾਜ਼ ਦੀ ਸੈਰ ਕਰੀਏ। ਅਸੀਂ ਲੋਕਾਂ ਲਈ 30 ਰੁਪਏ ਵਿੱਚ ਸਿਰਫ ਜਹਾਜ਼ ਦੀ ਸੈਰ ਕਰਵਾ ਰਹੇ ਹਾਂ ਸਿੰਗਾਪੁਰ ਦੀ।
ਹਾਂ, ਮੈਂ ਇਹੀ ਦੇਖ ਰਿਹਾ ਸੀਗਾ, ਅਕਸਰ ਆਪਾਂ ਦੇਖਦੇ ਹਾਂ ਕਿ ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਜਦੋਂ ਜਦੋਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕਾਰਨੀਵਲ ਰੋਸ਼ਨ ਗ੍ਰਾਊਂਡ ਦੇ ਵਿੱਚ ਆਯੋਜਿਤ ਹੁੰਦਾ ਤਾਂ ਉਸ ਵਿੱਚ ਜਿਹੜੇ ਸਿੰਪਲ ਗੇਟ ਬਣਾਏ ਹੁੰਦੇ ਨੇ, ਹਾਲਾਂਕਿ ਸਜਾਵਟ ਕੀਤੀ ਹੁੰਦੀ ਹੈ, ਪਰੰਤੂ ਇਹ ਫਸਟ ਟਾਈਮ ਹੈ ਕਿ ਇੱਕ ਸਿੰਗਾਪੁਰ airline ਦੇ ਵਿੱਚੋਂ ਜਿਹੜੀ ਉਹ ਐਂਟਰੀ ਹੋ ਰਹੀ ਹੈ ਜੀ।
ਹਾਂਜੀ, ਸਿੰਪਲ ਗੇਟ ਬਣਾਏ ਹੁੰਦੇ ਆ, ਹਾਂਜੀ ਬਿਲਕੁਲ ਬਿਲਕੁਲ। ਜਹਾਜ਼ ਦੇ ਵਿੱਚੋਂ ਐਂਟਰੀ, ਹਾਂਜੀ, ਜਹਾਜ਼ ਦੇ ਵਿੱਚ, ਹਾਂ ਬਿਲਕੁਲ ਜੀ ਬਿਲਕੁਲ। ਤੇ ਉਹਦੇ ਵਿੱਚ ਅਸੀਂ ਨਾਲ ਨਾਲ ਫਿਸ਼ ਐਕੁਆਰੀਅਮ, FISH TUNNEL ਲੈ ਕੇ ਆਏ ਹਾਂ। ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਜਿੱਥੇ ਬੱਚਿਆਂ ਨੂੰ ਮੱਛੀਆਂ ਦੇਖਣ ਨੂੰ ਮਿਲਣਗੀਆਂ, ਅਲੱਗ-ਅਲੱਗ ਤਰ੍ਹਾਂ ਤਰ੍ਹਾਂ ਦੇ ਸ਼ਹਿਰਾਂ ਵਿੱਚੋਂ ਮੱਛੀਆਂ ਮੰਗਾਈਆਂ ਗਈਆਂ ਵਾ ਤੇ ਉਹ ਬਹੁਤ ਹੀ ਵਧੀਆ ਤਰੀਕੇ ਦਾ ਬਣਾਇਆ ਗਿਆ ਲੋਕਾਂ ਦੇ ਇੰਜੋਏ ਲਈ ਕਿ ਲੋਕ ਆ ਕੇ ਉੱਥੇ ਆਪਣਾ ਇੰਟਰਟੇਨਮੈਂਟ ਕਰਨ, ਉਹ ਲੋਕ ਆਪਣਾ ਇੰਜੋਏ ਕਰਨ।
ਅੱਛਾ ਰਾਹੁਲ ਜੀ, ਆਪਾਂ ਜੇਕਰ ਸਿੰਗਾਪੁਰ airline ਦੀ ਗੱਲ ਕਰੀਏ, ਇਹ ਕਿੱਦਾਂ ਥੋਟ ਦਿਮਾਗ ਦੇ ਵਿੱਚ ਆਇਆ ਸੀ ਕਿ ਨਹੀਂ ਯਾਰ ਆਪਾਂ ਇਸ ਤਰ੍ਹਾਂ ਦੀ ਕੋਈ ਵੱਖਰੀ ਐਂਟਰੀ ਤਿਆਰ ਕਰਨੀ ਹੈ ਜੀ?
ਇਹ ਜੀ ਅਸੀਂ, ਮੈਂ ਤੇ ਮੇਰਾ ਭਾਂਜਾ ਬੈਠੇ ਹੋਏ ਸੀਗੇ ਤੇ ਅਸੀਂ ਦੁਬਈ ਕਾਰਨੀਵਲ ਇੱਕ ਲੱਗਦਾ ਵਾ ਤੇ ਅਸੀਂ ਸੋਚਿਆ ਕਿ ਕਿਉਂ ਨਾ ਇੱਦਾਂ ਦਾ ਇੱਕ ਕਾਰਨੀਵਲ ਹੋਵੇ ਜਿੱਥੇ ਲੋਕਾਂ ਨੂੰ ਜਹਾਜ਼ ਦੇ ਵਿੱਚੋਂ ਲੰਘਣ ਤੇ ਸਿੱਧਾ ਦੁਬਈ ਜਾਂ ਸਿੰਗਾਪੁਰ ਦੇ ਵਿੱਚ ਪੈਰ ਰੱਖਣ।
ਜੀ।
ਤੇ ਇਹ ਥੋੜ੍ਹਾ ਅਸੀਂ ਇੱਕ airline ਬਣਾਈ ਕਿ ਜਹਾਜ਼ ਦੇ ਵਿੱਚੋਂ ਲੋਕਾਂ ਨੂੰ ਇੱਕ, ਜਦ ਲੋਕੀ ਜਹਾਜ਼ ਦੇ ਵਿੱਚ ਜਾ ਚੜ੍ਹ ਨਹੀਂ ਪਾਉਂਦੇ ਤੇ ਇਸ ਕਰਕੇ ਲੋਕਾਂ ਨੂੰ ਅਸੀਂ ਉਹਨਾਂ ਦੇ ਸ਼ਹਿਰਾਂ ਦੇ ਵਿੱਚ ਹੀ ਬੈਠਿਆਂ ਨੂੰ ਜਹਾਜ਼ ਦੀ ਸੈਰ ਕਰਾ ਸਕੀਏ।
ਅੱਛਾ, ਤਿਆਰ ਕਿੱਦਾਂ ਕੀਤਾ? ਕਿਉਂਕਿ ਜਦੋਂ ਆਪਾਂ ਇਹਨੂੰ ਵੇਖਦੇ ਹਾਂ ਤਾਂ ਇੱਕ ਪ੍ਰੋਪਰ ਜਹਾਜ਼ ਦੀ ਜਿਹੜੀ ਉਹ ਫੀਲਿੰਗ ਆਉਂਦੀ ਹੈ, ਤਿਆਰੀ ਕਰਨ 'ਚ ਵੀ ਬਹੁਤ ਮੁਸ਼ਕਿਲ ਆਈ ਹੋਵੇਗੀ।
ਇਹ ਤਿਆਰੀ ਕਰਨ 'ਚ ਸਾਨੂੰ 16 ਤੋਂ 17 ਦਿਨ ਲੱਗ ਗਏ ਤੇ ਅਲੱਗ-ਅਲੱਗ ਕਾਰੀਗਰ ਆਏ ਇਹਨੂੰ ਬਣਾਉਣ ਲਈ ਤੇ ਅਸੀਂ ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਕਾਰੀਗਰਾਂ ਤੋਂ ਡਿਜ਼ਾਈਨ ਬਣਵਾ ਕੇ ਫਿਰ ਪ੍ਰੋਪਰ ਢੰਗ ਨਾਲ ਤਿਆਰ ਕੀਤਾ ਜੀ।
ਅੱਛਾ ਜੀ। ਜੀ ਓਕੇ, ਇਸ ਤੋਂ ਇਲਾਵਾ Singapore fish tunnel, ਇਹ ਵੀ ਆਪਾਂ ਫਸਟ ਟਾਈਮ ਸੁਣ ਰਹੇ ਹਾਂ ਕਿ ਫਿਸ਼ ਟਨਲ, ਟਨਲ ਅਕਸਰ ਵਿੱਚ ਸੁਰੰਗ ਕਹਿੰਦੇ ਆ ਜੀ।
fish tunnel ਜੀ, ਫਿਸ਼ ਇਹ ਹੁਸ਼ਿਆਰਪੁਰ 'ਚ ਹਾਂਜੀ, ਇਹ ਹੁਸ਼ਿਆਰਪੁਰ ਵਾਸਤੇ ਇੱਕ ਨਵੀਂ ਔਰ ਪਹਿਲੀ ਵਾਰੀ ਹੁਸ਼ਿਆਰਪੁਰ ਦੇ ਵਿੱਚ ਲੱਗਿਆ FISH TUNNEL। ਇਸ ਤੋਂ ਪਹਿਲਾਂ ਨਾ ਹੁਸ਼ਿਆਰਪੁਰ ਵਿੱਚ ਆਇਆ, ਮੇਰੇ ਖਿਆਲ ਨਾਲ FISH TUNNEL ਨਹੀਂ ਕਦੇ ਆਇਆ। ਤੇ ਲੋਕਾਂ ਵਾਸਤੇ ਯਾਨੀ ਕਿ ਵਧੀਆ, ਅਸੀਂ ਸੋਚਦੇ ਹਾਂ ਕਿ ਵਧੀਆ ਇੱਥੇ ਯਾਨੀ ਕਿ ਉਹ ਦੇਖਣ ਵਾਸਤੇ ਆਉਣ, ਅਲੱਗ-ਅਲੱਗ ਤਰ੍ਹਾਂ ਦੀਆਂ ਮੱਛੀਆਂ ਉਹਨਾਂ ਨੂੰ ਦੇਖਣ ਨੂੰ ਮਿਲੂਗੀਆਂ।
ਅੱਛਾ, ਖਾਸ ਹੋਰ ਕੀ ਖਾਸੀਅਤ ਹੈ, ਕਿਉਂਕਿ ਟਨਲ ਵੀ ਅੰਦਰ ਬਣੀ ਹੋਈ ਹੈ ਪ੍ਰੋਪਰ ਤਰੀਕੇ ਨਾਲ ਕੱਚ ਦੀ ਇੱਕ।
ਅੰਦਰ ਪ੍ਰੋਪਰ ਟਨਲ ਬਣਾਈ ਹੋਈ ਜੀ ਤੇ ਇੱਕ ਨੀਚੇ ਪੈਰਾਂ ਵਿੱਚ ਮੱਛੀਆਂ ਜੀ, ਮੱਛੀਆਂ ਦੇਖ ਸਕਦੇ ਹੋ ਤੁਸੀਂ।
ਹਾਂਜੀ, ਇਹ ਪੈਰਾਂ ਵਿੱਚ ਉੱਪਰੋਂ ਚੱਲ ਕੇ ਜਾ ਰਿਹਾ ਬੰਦਾ। ਹਾਂਜੀ ਹਾਂਜੀ।
ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਮੱਛੀਆਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ। ਬਹੁਤ ਵਧੀਆ ਜੀ ਇੱਥੇ ਬਣਾਇਆ ਹੋਇਆ ਬੱਚਿਆਂ ਦੇ ਔਰ ਅਲੱਗ-ਅਲੱਗ ਝੂਲੇ ਬੱਚਿਆਂ ਦੇ ਖੇਡ ਲੈਣ ਨੂੰ, ਔਰ ਬਹੁਤ ਵਧੀਆ ਇੱਥੇ ਖਾਣ ਪੀਣ ਨੂੰ ਸਟਾਲ ਵਧੀਆ ਲੱਗੇ ਹੋਏ ਜੀ।
ਅੱਛਾ, ਬਕਾਇਦਾ ਝੂਲਿਆਂ ਤੋਂ ਇਲਾਵਾ ਫੂਡ ਕੋਰਟ ਦਾ ਵੀ ਪ੍ਰਬੰਧ ਹੈ ਜੀ ਪੂਰਾ ਇੱਥੇ।
ਫੂਡ ਦਾ ਪੂਰਾ ਪ੍ਰਬੰਧ ਹੈ ਜੀ, ਫੂਡ ਦਾ।
ਅੱਛਾ, ਸਫਾਈ ਪ੍ਰਬੰਧਾਂ ਦਾ ਵੀ ਧਿਆਨ ਰੱਖਿਆ ਜਾ ਰਿਹਾ, ਬਰਸਾਤੀ ਦਿਨਾਂ ਦੌਰਾਨ ਅਕਸਰ ਮੀਂਹ ਬਾਰਿਸ਼ ਹੁੰਦੀ ਰਹਿੰਦੀ ਹੈ ਜੀ।
ਸੋ ਹਾਂਜੀ, ਪ੍ਰੋਪਰ, ਹਾਂਜੀ, ਸਾਰਾ ਸਫਾਈ ਦਾ ਔਰ ਪੂਰਾ ਧਿਆਨ ਰੱਖਿਆ ਜਾ ਰਿਹਾ ਜੀ ਹਰ ਚੀਜ਼ ਦਾ। ਹਰੇਕ ਦੀ ਸੇਫਟੀ ਵਾਸਤੇ ਹਰ ਚੀਜ਼ ਇੱਥੇ ਉਪਲਬਧ ਹੈ। ਤੇ ਹਰ ਚੀਜ਼ ਟਾਈਮਿੰਗ ਅਸੀਂ ਰੱਖੀ ਹੈ ਜੀ ਸ਼ਾਮੀ 4 ਵਜੇ ਤੋਂ ਲੈ ਕੇ 10:30 ਵਜੇ ਤੱਕ ਜੀ।
ਤੇ ਰਾਹੁਲ ਜੀ, ਟਾਈਮਿੰਗ ਕਿਆ ਰੱਖੀ ਹੋਈ ਹੈ? ਠੀਕ ਆ, ਜਦੋਂ ਹੋਲੀਡੇਜ਼ ਹੁੰਦੀਆਂ ਨੇ, ਜਿੱਦਾਂ ਹੁਣ ਅੱਜ ਵੀ ਛੁੱਟੀ ਵਾਲਾ ਦਿਨ ਹੈ, ਸ਼ਨੀ ਐਤਵਾਰ,
ਹੋਲੀਡੇਜ਼ ਅੱਜ ਛੁੱਟੀ ਆ, ਅੱਜ 2 ਵਜੇ ਤੋਂ ਸਟਾਰਟ ਕਰਦਾ ਜੀ ਤੇ 2 ਵਜੇ ਤੋਂ ਲੈ ਕੇ ਅਸੀਂ ਉਹੀ 10 ਵਜੇ ਤੱਕ, 10:30 ਵਜੇ ਤੱਕ।
ਤੇ ਐਂਟਰੀ ਫੀਸ ਕਿੰਨੀ ਰੱਖੀ ਹੋਈ ਹੈ ਜੀ?
ਐਂਟਰੀ ਫੀਸ ਸਰ 30 ਰੁਪਏ ਰੱਖੀ ਹੋਈ ਜੀ, 30 ਰੁਪਏ ਐਂਟਰੀ ਫੀਸ ਹੈ ਜੀ।
ਤੇ ਜਿਹੜੀ ਇੱਕ ਫਿਸ਼ ਟਨਲ ਲਈ ਅਲੱਗ ਤੋਂ ਐਂਟਰੀ ਹੈ ਜੀ?
ਹਾਂਜੀ, ਇਹਦੀ ਅਲੱਗ ਤੋਂ ਐਂਟਰੀ 100 ਰੁਪਏ ਦੀ ਫਿਸ਼ ਟਨਲ ਦੀ ਐਂਟਰੀ ਰੱਖੀ ਹੋਈ।
ਅੱਛਾ, ਆਪਾਂ ਕਈ ਵਾਰ ਦੇਖਦੇ ਹਾਂ ਕਿ ਕੋਈ ਸਟੂਡੈਂਟਸ ਵਗੈਰਾ ਟ੍ਰਿਪ ਆਉਂਦਾ ਤਾਂ ਉਹਨਾਂ ਨੂੰ ਵੀ ਕੋਈ ਰਿਆਇਤ ਹੈ ਜਾਂ ਸੇਮ ਹੈ?
ਉਹਨਾਂ ਨੂੰ ਅਸੀਂ ਹਾਂਜੀ ਡਿਸਕਾਊਂਟ ਦੇਵਾਂਗੇ, ਉਹਨਾਂ ਨੂੰ ਅਸੀਂ ਪਾਸ ਦੇਵਾਂਗੇ। ਉਹਦੇ ਵਿੱਚ ਤਿੰਨ ਰਾਈਡ ਲੈ ਸਕਦੇ ਆ ਉਹ ਤੇ ਐਂਟਰੀ ਫੀਸ ਉਹਨਾਂ ਦੀ ਫ੍ਰੀ ਹੋਏਗੀ ਤੇ ਬਾਕੀ ਫਿਸ਼ ਟਨਲ ਦਾ ਉਹਨਾਂ ਦਾ ਫ੍ਰੀ ਹੋਏਗਾ ਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ ਹੁਸ਼ਿਆਰਪੁਰ ਦੇ ਲੋਕਾਂ ਨੂੰ ਜਿਹੜੇ ਦੇਖ ਰਹੇ ਨੇ ਇਸ ਟਾਈਮ?
ਬਸ ਹੁਸ਼ਿਆਰਪੁਰ ਦੇ ਦਰਸ਼ਕਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਆਓ, ਇਹਦਾ ਪੂਰਾ ਆਨੰਦ ਲਵੋ ਔਰ ਆਪਣੇ ਬੱਚਿਆਂ ਨਾਲ ਪੂਰੀ ਫੈਮਿਲੀ ਦੇ ਨਾਲ ਆਓ ਤੇ ਇੱਥੇ ਫਿਸ਼ ਟਨਲ ਔਰ ਜਹਾਜ਼ ਦੀ ਸੈਰ ਕਰੋ। ਸਿਰਫ 30 ਰੁਪਈਏ ਦੇ ਵਿੱਚ ਜਹਾਜ਼ ਦੀ ਸੈਰ ਤੁਹਾਨੂੰ ਕਰਵਾ ਰਹੇ ਜੀ ਇੱਥੇ।
ਅੱਛਾ, ਕਿੰਨੇ ਦਿਨਾਂ ਲਈ ਇਹ ਕਾਰਨੀਵਲ ਇੱਥੇ ਹੈ ਜੇ?
ਇਹ ਇੱਕ ਮਹੀਨੇ ਵਾਸਤੇ ਲੱਗਾ ਹੈ ਜੀ, 8 ਸਤੰਬਰ ਤੱਕ ਇੱਥੇ ਹੈਗੇ ਜੀ। ਤੇ 8 ਸਤੰਬਰ ਤੱਕ ਤੁਸੀਂ ਜਹਾਜ਼ ਦੀ ਸੈਰ ਕਰ ਸਕਦੇ ਹੋ, ਫਿਸ਼ ਟਨਲ ਮਤਲਬ ਕਿ ਤੁਸੀਂ ਦੇਖ ਸਕਦੇ ਹੋ ਔਰ ਫੈਮਿਲੀ ਦੇ ਨਾਲ ਜਲਦੀ ਤੋਂ ਜਲਦੀ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰੋ, ਸਾਰੇ ਮੇਲੇ ਦਾ ਆਨੰਦ ਲਵੋ।
ਠੀਕ ਹੈ ਜੀ। selfie ਪੁਆਇੰਟ ਵੀ ਮੈਨੂੰ ਲੱਗਦਾ ਬਣਾਏ ਹੋਏ ਨੇ।
ਹਾਂਜੀ, ਵੱਖ-ਵੱਖ selfie ਪੁਆਇੰਟ ਬਣਾਏ ਜੀ ਤੇ 3 ਤੋਂ 4 ਤਰ੍ਹਾਂ ਦੇ selfie ਪੁਆਇੰਟ ਹੈਗੇ ਆ। ਬਾਕੀ shopping ਵਾਸਤੇ ਬੱਚਿਆਂ ਦੀ ਯਾਨੀ ਕਿ ਖਿਡੌਣੇ ਆ, ਅਲੱਗ-ਅਲੱਗ ਦੁਕਾਨਾਂ ਲੱਗੀਆਂ ਹੋਈਆਂ ਵਾ, ਕੱਪੜੇ ਦੀ ਦੁਕਾਨਾਂ ਵਾ, ਤੁਸੀਂ ਆ ਕੇ shopping ਕਰੋ ਵਧੀਆ ਔਰ ਵਧੀਆ ਮਾਹੌਲ ਹੈ ਜੀ ਇੱਥੇ।
ਅੱਛਾ ਰਾਹੁਲ ਜੀ, ਪਾਰਕਿੰਗ ਦੀ ਤਾਂ ਨਹੀਂ ਕੋਈ ਸਮੱਸਿਆ, ਕਿਉਂਕਿ ਗਰਾਊਂਡ ਸਾਰੀ ਘੇਰੀ ਹੋਈ ਹੈ, ਤੁਸੀਂ
ਨਹੀਂ, ਪਾਰਕਿੰਗ ਦੀ ਕੋਈ ਸਮੱਸਿਆ ਨਹੀਂ, ਪਾਰਕਿੰਗ ਬਹੁਤ ਵੱਡੀ ਹੈ ਜੀ ਆਪਣੇ ਕੋਲ।
ਸਪੇਸ ਛੱਡੀ ਹੋਈ ਹੈ ਕਾਫੀ।
ਹਾਂਜੀ, ਕਾਫੀ ਸਪੇਸ ਹੈ ਜੀ ਪਾਰਕਿੰਗ ਵਾਸਤੇ ਜੀ, ਬਹੁਤ ਵਧੀਆ।
ਠੀਕ ਹੈ sir, thank you so much ਜੀ।
Okay, thank you Bhai, thank you, ਧੰਨਵਾਦ।
ਤਾਂ ਇਹ ਸਨ SINGAPORE CARNIVAL ਦੇ ਪ੍ਰਬੰਧਕ ਰਾਹੁਲ ਵੀਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕੀ ਕੀ ਇੱਥੇ enjoyment ਲਈ ਲੋਕਾਂ ਦੇ ਲਈ ਇੱਥੇ ਬਣਾਇਆ ਗਿਆ ਹੈ, ਸੋ ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਐਂਟਰੀ ਹੁੰਦੀ ਹੈ ਲੋਕਾਂ ਦੀ, ਆਪਾਂ ਆਮ ਤੌਰ ਤੇ ਵੇਖਦੇ ਹਾਂ ਕਿ ਉਹ ਸਿਰਫ ਸਿੰਪਲ ਜਿਹੇ ਗੇਟ ਜਿਹੜੇ ਉਹ ਸਜਾਏ ਹੁੰਦੇ ਨੇ, ਤਾਂ ਇੱਕ ਬਕਾਇਦਾ ਸਿੰਗਾਪੁਰ airline ਦਾ ਜਿਹੜਾ ਉਹ ਪ੍ਰਬੰਧ ਕੀਤਾ ਗਿਆ। ਵਿਅਕਤੀ ਜਹਾਜ਼ ਤੋਂ ਚੜ੍ਹਦਾ ਤੇ ਜਹਾਜ਼ ਵਿੱਚ ਉਤਰਦਾ, ਤੇ ਖਾਸ ਕਰ ਇੱਕ ਫਿਸ਼ ਟਨਲ ਹੈ ਜੋ ਲੋਕਾਂ ਦੇ ਦੇਖਣ ਲਈ ਆਕਰਸ਼ਣ ਦਾ ਕੇਂਦਰ ਬਣੀ ਹੋਈ ਹੈ। ਸੋ ਤੁਸੀਂ ਵੀ ਜ਼ਰੂਰ ਪਹੁੰਚੋ ਹੁਸ਼ਿਆਰਪੁਰ ਦੀ ਰੋਸ਼ਨ ਗਰਾਊਂਡ ਦੇ ਵਿੱਚ ਤਾਂ SINGAPORE CARNIVAL ਦਾ ਆਨੰਦ ਮਾਣੋ।